ਬੋਲੇ ਸੋ ਨਿਹਾਲ! ਪਰਮਜੀਤ ਸਿੰਘ ਬਾਠ, ਸਰਦਾਰ ਪਰਮਜੀਤ ਸਿੰਘ ਬਾਠ, ਬੋਲੇ ਸੋ ਨਿਹਾਲ! ਪਰਮਜੀਤ ਸਿੰਘ ਮੱਤੇਵਾਲ।
ਹਾਂਜੀ ਬਾਠ ਸਾਹਿਬ, ਕੀ ਕਹਿਣਾ ਚਾਹੋਗੇ ਜੀ, ਐਡੀ ਵੱਡੀ ਜਿੱਤ ਜਿਹੜੀ ਹੋਈ ਆ?
ਇਹ ਇਹ ਸਰਦਾਰ ਹਲਕਾ ਤਰਸਿੱਕਾ ਤੋਂ ਸੋਲਾਂ ਤੋਂ ਸੋ ਅ, ਹਲਕਾ ਤਰਸਿੱਕਾ ਜ਼ੋਨ ਸੋਲਾਂ ਤੋਂ ਮੇਰੇ ਵਾਈਫ ਜੋ ਬਲਜੀਤ ਕੌਰ ਜੀ ਖੜੇ ਸੀ ਤੇ ਅਸੀਂ ਅੱਜ ਜਿੱਤ ਪ੍ਰਾਪਤ ਕੀਤੀ ਆ। ਇਹ ਜਿੱਤ ਸਰਦਾਰ ਤਲਬੀਰ ਸਿੰਘ ਗਿੱਲ ਤੇ ਆਮ ਆਦਮੀ ਪਾਰਟੀ ਦੀ ਜਿੱਤ ਆ, ਉਹਨਾਂ ਦੇ ਵਿਕਾਸ ਦੀ ਜਿੱਤ ਆ, ਉਹਨਾਂ ਦੇ ਕੰਮਾਂ ਦੀ ਜਿੱਤ ਆ। ਇਹ ਕੰਮ ਇਦਾਂ ਨਿਰੰਤਰ ਜਿਹੜੇ ਆ ਉਹ ਮੈਂ ਸੋਚਦਾ ਵੀ ਆਮ ਆਦਮੀ ਕਰਦੀ ਰਹੇ ਤੇ ਜਿੱਤਾਂ ਪ੍ਰਾਪਤ ਕਰਦੀ ਰਹੇ। ਸਮੂਹ ਸੰਗਤ ਨੂੰ ਸਤਿ ਸ੍ਰੀ ਅਕਾਲ। ਕੱਲ੍ਹ ਦੀ ਇਲੈਕਸ਼ਨ ਜੀ, ਸੋਲਾਂ ਜੂਨ ਤਰਸਿੱਕਾ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਸੀ। ਮੇਰਾ ਨਾਮ ਪਰਮਜੀਤ ਸਿੰਘ ਹੈ। ਮੇਰੀ ਉਹਨਾਂ ਤੋਂ ਕੈਂਡੀਡੇਟ ਮੇਰੀ ਵਾਈਫ ਬਲਜੀਤ ਕੌਰ ਸੀ, ਜਿਹੜੇ ਕਿ ਉੱਥੋਂ ਜਿੱਤ ਪ੍ਰਾਪਤ ਕੀਤੀ ਆ ਤੇ ਬਹੁਤ ਵਧੀਆ ਲੀਡ ਦੇ ਨਾਲ ਸਭ ਨੇ ਜਿਤਾਇਆ। ਮੇਰਾ ਕੋਈ ਸਰਕਲ ਜਿਹੜਾ ਮੱਤੇਵਾਲ ਸੀ ਤੇ ਕੁਝ ਅੱਠ ਪਿੰਡ ਜਿਹੜੇ ਆ ਉਹ ਤਰਸਿੱਕਾ 'ਚ ਪੈਂਦੇ ਸੀ। ਸਾਰਿਆਂ ਪਿੰਡਾਂ 'ਚ ਆਪਾਂ ਨੂੰ ਬਹੁਤ ਸ਼ਾਨਦਾਰ ਲੀਡ ਦਿੱਤੀ ਹੈ ਤੇ ਜਿੱਤ ਪ੍ਰਾਪਤ ਕੀਤੀ ਆ। ਤੇ ਮੈਂ ਸਾਰੇ ਆਪਣੇ ਵੋਟਰਾਂ ਦਾ, ਸਪੋਰਟਰਾਂ ਦਾ, ਪਿੰਡ ਮੱਤੇਵਾਲ ਦੀ ਸਮੂਹ ਪੰਚਾਇਤ, ਮੋਹਤਬਰ ਸੱਜਣਾਂ ਦਾ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਨਾਲ ਹੀ ਸਰਦਾਰ ਤਲਬੀਰ ਸਿੰਘ ਗਿੱਲ ਦਾ ਧੰਨਵਾਦ ਕਰਦਾ ਹਾਂ, ਆਮ ਆਦਮੀ ਪਾਰਟੀ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਨੂੰ ਟਿਕਟ ਦੇ ਕੇ ਨਵਾਜਿਆ। ਉਹ ਸਰਦਾਰ ਗਿੱਲ, ਤਲਬੀਰ ਸਿੰਘ ਗਿੱਲ ਜੀ ਨੇ ਸਾਡੇ 'ਤੇ ਬਹੁਤ ਹੀ ਵੱਡਾ ਭਰੋਸਾ ਕਰਕੇ ਇਹ ਸਾਨੂੰ ਜਿਹੜੀ ਟਿਕਟ ਦਿੱਤੀ ਆ। ਮੈਂ ਗਿੱਲ ਸਾਹਿਬ ਦਾ ਇੱਕ ਵਾਰ ਫਿਰ ਬਹੁਤ ਬਹੁਤ ਧੰਨਵਾਦ ਕਰਦਾ।